ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ ਸੱਤ। ਸ਼ਾਮ ਨੂੰ ਸੂਰਜ ਆਪਣਾ ਤੇਜ ਥੋੜ੍ਹਾ ਕਰਦਾ ਹੈ ਜਾਂ ਕਰਨ ਲਈ ਮਜਬੂਰ ਹੁੰਦਾ ਹੈ, ਉਦੋਂ ਮੈਂ ਪਾਲ ਨੂੰ ਤਲਵੰਡੀ ਦੇ ਅੱਧ ਤੱਕ ਛੱਡ ਆਇਆ। ਉਹ ਚਲੀ ਗਈ, ਜਿਵੇਂ ਉਸ ਨੂੰ ਆਈ ਨੂੰ ਬਹੁਤ ਸਮਾਂ ਹੋ ਗਿਆ ਸੀ। ਜੀਵਨ ਦੀ ਗੁੰਝਲ ਹੱਲ ਕਰਨ ਲਈ ਮੈਂ ਸਿਰ ਤੋੜ ਯਤਨ ਕਰ ਰਿਹਾ ਸਾਂ, ਪਰ ਇਸ ਦੀ ਕੋਈ ਗੁੱਥੀ ਵੀ ਸੁਲਝਾਈ ਨਹੀਂ ਸੀ ਜਾ ਰਹੀ। ਦੁਨੀਆ ਕਿਵੇਂ ਇਸ ਨੂੰ ਪਾ ਲੈਂਦੀ ਹੈ, ਖਬਰੇ ਉਹੋ ਜਿਹਾ ਅੱਗੇ ਆਇਆ ਉਹੋ ਜਿਹੀ ਹੋ ਰਹਿੰਦੀ ਹੋਵੇ। ਮੈਂ ਆਪਣੇ ਭਰਾ ਤੇ ਹੋਰ ਲਾਵਿਆਂ ਦੀ ਰੋਟੀ ਦੇ ਕੇ ਬਾਹਰੋਂ ਆ ਰਿਹਾ ਸਾਂ। ਮੇਰੇ ਇੱਕ ਹੱਥ ਵਿੱਚ ਬਾਲਟੀ ਸੀ। ਮੇਰੀ ਇਹ ਆਦਤ ਸੀ ਕਿ ਜਦੋਂ ਇਕੱਲਾ ਹੋਵਾਂ ਜਾਂ ਕਿਤੇ ਜਾ ਰਿਹਾ ਹੋਵਾਂ, ਇਸ ਪ੍ਰਕਾਰ ਦੀ ਮਸਤੀ ਜਿਹੀ ਵਿੱਚ ਮਗਨ ਰਹਿੰਦਾ ਹਾਂ। ਕਿਸੇ ਪਿੱਛੋਂ ਆਵਾਜ਼ ਮਾਰੀ। ਮੈਨੂੰ ਐਵੇਂ ਬੁਲਾਉਣ ਤੇ ਮੂਰਖ ਲੋਕਾਂ ਉੱਪਰ ਬੜਾ ਗੁੱਸਾ ਆਉਂਦਾ ਹੈ। ਇਹ ਨਹੀਂ ਸਨ ਜਾਣਦੇ ਮੈਂ ਕਿਸੇ ਵੇਲੇ ਕੀ ਸੋਚ ਰਿਹਾ ਹੁੰਦਾ ਹਾਂ। ਮੈਂ ਉਸ ਦੀ ਆਵਾਜ਼ ਤੇ ਨਾ ਬੋਲਿਆ, ਪਰ ਉਹ ਬਹਾਦਰ ਆਵਾਜ਼ਾਂ ਮਾਰੀ ਹੀ ਗਿਆ ਅਤੇ ਮੈਨੂੰ ਆਪਣੇ ਕੋਲ ਸੱਦ ਲਿਆ। ਉਹ ਦੱਸਿਆ, ਦੋ ਫੌਜੀ ਭਗੌੜੇ। ਫਿਰ ਮੈਂ ਕੀ ਕਰਾਂ? ਦਲਬਾਰਾ ਤੇ ਇੱਕ ਉਸ ਦੇ ਨਾਲ ਦਾ ਹੋਰ। ਉਹ ਚੋਰੀ ਚੋਰੀ ਮੈਨੂੰ ਸਮਝਾ ਰਿਹਾ ਸੀ। ਦਲਬਾਰਾ ਸਾਡੇ ਪੁਰਾਣੇ ਸੀਰੀ ਦਾ ਮੁੰਡਾ ਸੀ। ਮੈਂ ਉਸ ਦਾ ਨਾਂ ਸੁਣ ਕੇ ਔਖਾ ਜਿਹਾ ਹੋ ਗਿਆ। ਉਸ ਨੂੰ ਛੁੱਟੀ ਕੱਟ ਕੇ ਗਏ ਨੂੰ ਥੋੜ੍ਹੇ ਦਿਨ ਹੀ ਹੋਏ ਸਨ। ਸੋਚਦਾ ਸਾਂ, ਉਸ ਅਜਿਹਾ ਬੁਰਾ ਕੰਮ ਕਿਉਂ ਕੀਤਾ? ਜ਼ਰੂਰ ਕਿਸੇ ਦਾ ਚੁੱਕਿਆ ਚੁਕਾਇਆ ਪਲਟਨ ਵਿੱਚੋਂ ਭੱਜ ਆਇਆ। ਅੱਜ ਤੜਕੇ ਹੀ ਆਏ ਹਨ। ਕੱਲ੍ਹ ਦਾ ਦਿਨ ਉਹਨਾਂ ਬਾਹਰ ਮੇਰੇ ਵਿੱਚ ਹੀ ਕੱਟਿਆ। ਕਿੱਥੇ ਹਨ ਉਹ? ਮੇਰੇ ਘਰ ਹਨ। ਮੈਨੂੰ ਆਪਣੇ ਪਿੰਡ ਦੇ ਹਾਲ ਦਾ ਪਤਾ ਸੀ। ਅਜਿਹੇ ਮੁੰਡੇ ਨੂੰ ਵੈਲੀ ਝੱਟ ਹੱਥ ਵਿੱਚ ਲੈ ਲੈਂਦੇ ਹਨ ਅਤੇ ਉਸ ਕੋਲੋਂ ਆਪਣੇ ਦੁਸ਼ਮਣ ਨੂੰ ਮਰਵਾ ਦਿੰਦੇ ਸਨ। ਡਾਕੇ ਪਵਾ ਦੇਣੇ ਉਹਨਾਂ ਲਈ ਮਾਮੂਲੀ ਗੱਲ ਸੀ। ਮੈਨੂੰ ਦਲਬਾਰੇ ਦੀ ਜ਼ਿੰਦਗੀ ਤੇ ਮੁੜ ਮੁੜ ਤਰਸ ਆ ਰਿਹਾ ਸੀ। ਇਸ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ? ਇੱਥੇ ਪੁਲਿਸ ਦੇ ਪੇਸ਼ ਕੀਤਾ ਜਾਵੇ ਜਾਂ ਉਸ ਨੂੰ ਸਮਝਾ ਕੇ ਵਾਪਸ ਪਲਟਨ ਭੇਜਿਆ ਜਾਵੇ। ਉੱਥੇ ਵੱਧ ਤੋਂ ਵੱਧ ਪੱਚੀ ਦਿਨ ਦੀ ਨਜ਼ਰਬੰਦੀ ਹੋ ਜਾਵੇਗੀ। ਇੱਕ ਭਗੌੜੇ ਨੂੰ ਮਿਲਣਾ ਕਾਨੂੰਨ ਅਨੁਸਾਰ ਦੋਸ਼ ਸਮਝਿਆ ਜਾਂਦਾ ਹੈ, ਪਰ ਮੇਰੇ ਗੁਰੂਦੇਵ ਦਾ ਹੁਕਮ ਸੀ, ਮਨੁੱਖ ਜਾਤੀ ਦੇ ਵੈਰੀ ਨੂੰ ਮੁੜ ਮਿੱਤਰ ਬਣਾਉਣਾ ਹੀ ਅਸਲੀ ਸੁਧਾਰ ਤੇ ਹਮਦਰਦੀ ਹੈ। ਉਹ ਆਦਮੀ ਮੇਰੇ ਨਾਲ ਆ ਰਿਹਾ ਸੀ। ਇੱਕ ਛੱਤ ਲੰਘ ਕੇ ਇੱਕ ਕੋਠੜੀ ਵਿੱਚ ਦੋਵੇਂ ਇੱਕ ਮੰਜੇ ਤੇ ਅੱਧ ਸੁੱਤੇ ਸਨ। ਪੂਰੀ ਫੌਜੀ ਵਰਦੀ ਤੇ ਰਾਈਫਲਾਂ ਕੋਲ ਸਨ। ਉਸ ਆਦਮੀ ਨੂੰ ਮੈਂ ਚਲੇ ਜਾਣ ਲਈ ਕਿਹਾ। ਮੈਂ ਦਲਬਾਰੇ ਨੂੰ ਪੁੱਛਿਆ, ਮੂਰਖਾ, ਇਹ ਤੂੰ ਕੀ ਕੰਮ ਕੀਤਾ? ਮੇਰੀ ਕਿਸਮਤ। ਇੰਨੀ ਆਖ ਕੇ ਉਹ ਅੱਖਾਂ ਭਰ ਆਇਆ। ਤੂੰ ਕੁਝ ਸੋਚਿਆ ਨਾ, ਤੂੰ ਕੀ ਕਰ ਰਿਹਾ? ਜੇ ਕਿਸੇ ਵੈਲੀ ਦੇ ਹੱਥ ਆ ਜਾਂਦਾ ਤਾਂ ਇਹਨਾਂ ਹਥਿਆਰਾਂ ਦੀ ਖਾਤਰ ਤੈਨੂੰ ਮਾਰ ਕੇ ਕਿਤੇ ਨਾ ਕਿਤੇ ਖਪਾ ਦਿੰਦਾ। ਉਸਨੇ ਚੁੱਪਚਾਪ ਨੀਵੀਂ ਪਾ ਲਈ। ਉਹ ਆਪਣੀ ਕੀਤੀ ਤੇ ਪਛਤਾ ਰਿਹਾ ਸੀ। ਫਿਰ ਹੁਣ ਕੀ ਸਲਾਹ? ਜੰਗ ਵਿੱਚ ਵੀ ਮਰ ਜਾਣਾ ਸੀ, ਇੱਥੇ ਵੀ ਮਰ ਹੀ ਜਾਣਾ। ਪਿੰਡ ਵਿੱਚ ਅੱਗੇ ਖੂਨ ਖਰਾਬੇ ਹੋ ਚੁੱਕੇ ਸਨ। ਸਰਕਾਰ ਨੇ ਤਜ਼ੀਰੀ ਚੌਕੀ ਪਾਈ ਹੋਈ ਸੀ। ਪਿੰਡਾਂ ਦੇ ਗਰੀਬਾਂ ਤੋਂ ਚੌਕੀ ਟੈਕਸ ਅੱਗੇ ਨਹੀਂ ਸੀ ਦਿੱਤਾ ਜਾਂਦਾ। ਦਲਬਾਰੇ ਦੇ ਪੇਸ਼ ਨਾ ਹੋਣ ਤੇ ਜ਼ਰੂਰੀ ਸੀ ਕਿ ਉਹ ਕਿਸੇ ਵੈਲੀ ਦਾ ਮਿੱਤਰ ਹੋ ਜਾਂਦਾ। ਮੈਨੂੰ ਉਸ ਦੀ ਤੇ ਕਈ ਹੋਰ ਜਾਨਾਂ ਖਤਰੇ ਵਿੱਚ ਜਾਪੀਆਂ ਅਤੇ ਉਸ ਨੂੰ ਕਿਹਾ, ਜੋ ਕੁਝ ਮੈਂ ਆਖਾਂ ਤੈਨੂੰ ਉਹੀ ਕੁਝ ਕਰਨਾ ਹੋਵੇਗਾ। ਕੀ?
ਵਾਪਸ ਆਪਣੀ ਪਲਟਨ ਵਿੱਚ ਚਲੇ ਜਾਓ, ਨਹੀਂ ਤਾਂ ਪੁਲਿਸ ਦੇ ਘੇਰੇ ਵਿੱਚ ਆ ਕੇ ਮਾਰੇ ਜਾਓਗੇ। ਪੁਲਿਸ ਦੀ ਕੀ ਤਾਕਤ ਹੈ ਸਾਡੇ ਅੱਗੇ ਠਹਿਰ ਜਾਏ। ਇਹ ਦੂਜੇ ਫੌਜੀ ਦੀ ਆਵਾਜ਼ ਸੀ। ਪਰ ਜੋ ਕੁਝ ਮੈਂ ਕਹਿ ਰਿਹਾ ਉਸ ਵੱਲ ਧਿਆਨ ਦੇਵੋ। ਨਾ ਅਸਾਂ ਪੁਲਿਸ ਦੇ ਪੇਸ਼ ਹੋਣਾ ਤੇ ਨਾ ਵਾਪਸ ਜਾਣਾ। ਦੂਜਾ ਫੌਜੀ ਬੋਲਿਆ। ਬਾਹਰ ਕੁਝ ਖੜਾਕ ਹੋਇਆ। ਘਰ ਦੀ ਕੁੜੀ ਨੇ ਦੱਸਿਆ ਕਿ ਬਹੁਤ ਸਾਰੀ ਪੁਲਿਸ ਨੇ ਘੇਰਾ ਪਾ ਲਿਆ। ਮੇਰਾ ਦਿਲ ਧੜਕਿਆ ਤੇ ਉਹਨਾਂ ਦੇ ਰੰਗ ਵੀ ਪੀਲੇ ਪੈ ਗਏ। ਤੁਸੀਂ ਗੋਲੀ ਨਹੀਂ ਚਲਾਉਣੀ, ਇਹ ਆਖ ਕੇ ਮੈਂ ਬਾਹਰ ਨਿਕਲਿਆ। ਸੋਚਦਾ ਸਾਂ ਕਿ ਜੇ ਮੁਕਾਬਲਾ ਹੋ ਗਿਆ ਤਾਂ ਬਹੁਤ ਹੀ ਬੁਰੀ ਗੱਲ ਹੋਵੇਗੀ। ਫੌਜੀ ਆਦਮੀਆਂ ਹੱਥੋਂ ਪੁਲਿਸ ਦੇ ਕਈ ਆਦਮੀ ਮਰ ਸਕਦੇ ਹਨ, ਭਾਵੇਂ ਕਿਸੇ ਸੂਰਤ ਬਚ ਉਹ ਵੀ ਨਹੀਂ ਸਕਦੇ, ਪਰ ਪਿੰਡ ਤੇ ਕਿੰਨਾ ਕੁ ਭਾਰ ਪਵੇਗਾ। ਸਾਹਮਣੇ ਖਲੋਤਾ ਥਾਣੇਦਾਰ ਮੈਨੂੰ ਜਾਣਦਾ ਸੀ। ਉਸ ਨੂੰ ਦੇਖ ਕੇ ਮੇਰਾ ਦਿਲ ਬੁਰੀ ਤਰ੍ਹਾਂ ਜ਼ਖਮੀ ਹੋਇਆ, ਕਿਉਂਕਿ ਉਹ ਮੇਰੀ ਬੜੀ ਇੱਜ਼ਤ ਕਰਦਾ ਸੀ। ਪਰ ਹੁਣ ਉਹ ਸੋਚਦਾ ਹੋਵੇਗਾ ਕਿ ਮੈਂ ਵੀ ਅਜਿਹੇ ਗੁੰਡੇ ਕੰਮਾਂ ਵਿੱਚ ਹਿੱਸਾ ਲੈਂਦਾ ਹਾਂ। ਇੱਕ ਪਾਸੇ ਇੰਸਪੈਕਟਰ ਸਾਹਿਬ ਖਲੋਤੇ ਸਨ। ਤੂੰ ਕਿੱਥੋਂ ਆਇਆ? ਦੋਸ਼ੀਆਂ ਕੋਲੋਂ। ਚੰਗਾ, ਇੱਕਦਮ ਹੇਠਾਂ ਬਹਿ ਜਾ। ਪਰ ਜਨਾਬ, ਮੈਂ ਬਹਿਣ ਲਈ ਨਹੀਂ ਆਇਆ। ਜੇ ਦੋਸ਼ੀ ਬੇਹਥਿਆਰ ਪੇਸ਼ ਕੀਤੇ ਜਾਣ, ਕੀ ਤੂੰ ਉਹਨਾਂ ਨੂੰ ਬਾਹਰ ਕੱਢਣ ਦਾ ਹੌਸਲਾ ਰੱਖਦਾ? ਚਾਹੇ ਕੁਝ ਹੋਵੇ, ਮੈਂ ਮੁਕਾਬਲਾ ਨਹੀਂ ਹੋਣ ਦੇਣਾ। ਬਹੁਤ ਅੱਛਾ, ਸ਼ਾਬਾਸ਼। ਤੈਨੂੰ ਕਾਕਾ ਕੋਈ ਹਰਜ਼-ਬਰਜ਼ ਨਹੀਂ ਹੋਣ ਦਿੱਤੀ ਜਾਵੇਗੀ। ਤੂੰ ਹਰ ਤਰ੍ਹਾਂ ਦੇ ਡਰ ਤੋਂ ਬੇਫਿਕਰ ਹੈ। ਬਹੁਤ ਅੱਛਾ ਜਨਾਬ। ਇੰਨੀ ਆਖ ਕੇ ਮੈਂ ਅੰਦਰ ਚਲਾ ਗਿਆ। ਉਹ ਅੱਗੋਂ ਮੁਕਾਬਲੇ ਲਈ ਤਿਆਰੀ ਕਰ ਰਹੇ ਸਨ। ਇੱਕ ਪਾਸੇ ਆਪਣੀ ਜਾਨ ਤੇ ਦੂਜੇ ਪਾਸੇ ਮਾਮੂਲੀ ਜੇਲ੍ਹ, ਦੋਹਾਂ ਚੋਂ ਇੱਕ ਚੁਣ ਲਓ। ਅਸੀਂ ਪੰਜ ਚਾਰ ਮਾਰ ਕੇ ਮਰਾਂਗੇ, ਦੂਜਾ ਫੌਜੀ ਬੋਲਿਆ। ਉਹ ਪਰ ਦਿਲਵਾਰਿਆ, ਤੈਨੂੰ ਕੁਝ ਪਿੰਡ ਦਾ ਖਿਆਲ ਹੈ ਕਿ ਨਹੀਂ? ਮੈਂ ਦਿਲਵਾਰੇ ਦੀ ਰਾਈਫਲ ਫੜ ਲਈ ਤੇ ਨਾਲ ਹੀ ਦੂਜੇ ਫੌਜੀ ਦੀ ਰਫਲ ਨੂੰ ਹੱਥ ਪਾ ਲਿਆ। ਮੈਨੂੰ ਆਪਣੇ ਆਪ ਤੇ ਵਿਸ਼ਵਾਸ ਸੀ ਕਿ ਦਿਲਵਾਰਾ ਮੇਰੀ ਗੱਲ ਨੂੰ ਨਹੀਂ ਮੋੜੇਗਾ। ਦਿਲਵਾਰੇ ਦੇ ਆਖਣ ਉੱਤੇ ਉਸ ਦੇ ਸਾਥੀ ਨੇ ਵੀ ਰਫਲ ਦੇ ਦਿੱਤੀ। ਮੈਂ ਦੋਵੇਂ ਰਫਲਾਂ ਇੰਸਪੈਕਟਰ ਸਾਹਿਬ ਅੱਗੇ ਲਿਆ ਸੁੱਟੀਆਂ। ਸ਼ਾਬਾਸ਼ ਕਾਕਾ, ਸ਼ਾਬਾਸ਼। ਹੁਣ ਉਹਨਾਂ ਨੂੰ ਵੀ ਬਾਹਰ ਕੱਢ ਲਿਆ। ਦੋਵੇਂ ਫੌਜੀ ਬਾਹਰ ਲਿਆਂਦੇ। ਝਟਪਟ ਉਹਨਾਂ ਨੂੰ ਹੱਥਕੜੀਆਂ ਲਾ ਦਿੱਤੀਆਂ ਗਈਆਂ। ਉਹਨਾਂ ਦੀਆਂ ਗੋਲੀਆਂ ਆਦਿ ਕਬਜ਼ੇ ਵਿੱਚ ਕਰ ਲਈਆਂ ਗਈਆਂ। ਸੁਪਰਡੈਂਟ ਸਾਹਿਬ ਛੱਤ ਉੱਤੇ ਸਨ। ਉਹ ਵੀ ਸਿਪਾਹੀਆਂ ਸਮੇਤ ਥੱਲੇ ਆ ਉਤਰੇ। ਉਹਨਾਂ ਮੇਰਾ ਵੀ ਨਾਂ ਨੋਟ ਕਰ ਲਿਆ। ਸਾਰੇ ਘਰ ਦੀ ਤਲਾਸ਼ੀ ਲਈ ਗਈ। ਨਾਜਾਇਜ਼ ਚੀਜ਼ਾਂ ਕਾਬੂ ਕਰਕੇ ਸਾਰੇ ਉੱਥੋਂ ਚਲੇ ਗਏ। ਰਸਤੇ ਵਿੱਚ ਇੱਕ ਡਿਪਟੀ ਸਾਹਿਬ ਨੇ ਮੈਨੂੰ ਆਪਣੇ ਭਰਾ ਨੂੰ ਨਾਲ ਲੈ ਕੇ ਤਹਿਸੀਲ ਵਿੱਚ ਆਉਣ ਲਈ ਕਿਹਾ। ਮੈਂ ਸੁਭਾਵਿਕ ਉੱਤਰ ਦਿੱਤਾ ਕਿ ਉਸ ਦਾ ਆਉਣਾ ਜ਼ਰੂਰੀ ਹੈ। ਮੇਰਾ ਮਤਲਬ ਇਹ ਸੀ ਕਿ ਮੇਰਾ ਭਰਾ ਵਾਂਢੇ ਗਿਆ ਹੋਇਆ ਕਈ ਕਈ ਦਿਨ ਬਾਹਰ ਲਾ ਆਉਂਦਾ ਅਤੇ ਉਸ ਦਿਨ ਵੀ ਗਿਆ ਹੋਇਆ ਸੀ। ਮੇਰਾ ਸਪਸ਼ਟ ਮਤਲਬ ਸੀ ਕਿ ਜੇ ਉਹ ਕੱਲ੍ਹ ਨੂੰ ਵੀ ਨਾ ਆਇਆ, ਉਸ ਹਾਲਤ ਵਿੱਚ ਮੇਰੇ ਲਈ ਕੀ ਕਰਾ ਹੋਵੇਗਾ। ਪਰ ਸੁਪਰਡੈਂਟ ਸਾਹਿਬ ਨੇ ਪਤਾ ਨਹੀਂ ਇਸ ਦੇ ਕੀ ਅਰਥ ਕੱਢੇ, ਮੁੜ ਭਰਮੀ ਆਵਾਜ਼ ਵਿੱਚ ਆਖਣ ਲੱਗੇ, ਇਹ ਹੁਕਮ ਹੈ। ਮੇਰੀ ਸਮਝ ਵਿੱਚ ਇਹ ਨਾ ਆਇਆ ਕਿ ਮਜਬੂਰੀ ਹਾਲਤਾਂ ਵਿੱਚ ਹੁਕਮ ਕਿਉਂ ਕਰ ਲਾਗੂ ਹੋ ਸਕਦਾ ਹੈ। ਮੁੱਕਦੀ ਗੱਲ, ਡਿਪਟੀ ਸਾਹਿਬ ਹੋਰਾਂ ਸ਼ਾਮ ਨੂੰ ਮੈਨੂੰ ਮੇਰੀ ਬਹਾਦਰੀ ਦੇ ਸਿਲੇ ਵਿੱਚ ਇੱਕ ਥਾਣੇ ਦੀ ਹਵਾਲਾਤ ਵਿੱਚ ਬੰਦ ਕਰ ਦਿੱਤਾ। ਮੈਂ ਸਾਰੀ ਕਾਰਵਾਈ ਤੇ ਹੈਰਾਨ ਹੋਣ ਦੀ ਥਾਂ ਹੱਸਿਆ। ਮੈਨੂੰ ਪਹਿਲਾਂ ਪਤਾ ਲੱਗ ਚੁੱਕਾ ਸੀ ਕਿ ਸੱਚਾਈ ਦੀ ਕਦਰ ਜ਼ਮਾਨਾ ਤੇ ਵੇਲੇ ਦਾ ਕਾਨੂੰਨ ਕਿੰਨੀ ਕੁ ਪਾਉਂਦਾ ਹੈ। ਇਹ ਅਫਵਾਹ ਨੇੜੇ ਤੇੜੇ ਬਿਜਲੀ ਵਾਂਗ ਫਿਰ ਗਈ। ਮੇਰੇ ਦੋਸਤਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਹੱਦੋਂ ਵੱਧ ਅਫਸੋਸ ਹੋਇਆ, ਪਰ ਦਿਲ ਇਸ ਮਾਮੂਲੀ ਤਕਲੀਫ ਨੂੰ ਇੱਕ ਦਲੇਰੀ ਵਿੱਚ ਅਨੁਭਵ ਕਰ ਰਿਹਾ ਸੀ। ਮੈਂ ਸੋਚਦਾ ਸਾਂ ਕਿ ਇਹ ਮੁੱਢ ਹੈ ਮੇਰੇ ਜੀਵਨ ਦਾ। ਮੈਂ ਆਪਣੇ ਆਦਰਸ਼ ਨੂੰ ਢਾਲ ਹੀ ਲੋਕ ਪੀੜ ਦੀ ਹਮਦਰਦੀ ਵਿੱਚ ਲਿਆ ਸੀ। ਮੈਨੂੰ ਅਫਸੋਸ ਕੀ ਹੋਣਾ ਸੀ।
ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਛੁਡਾਉਣ ਦੇ ਯਤਨ ਆਰੰਭ ਦਿੱਤੇ। ਮੈਨੂੰ ਡਿਫੈਂਸ ਆਫ ਇੰਡੀਆ ਰੂਲਸ ਦੇ ਅਧੀਨ ਹਵਾਲਾਤ ਵਿੱਚ ਬੰਦ ਕੀਤਾ ਗਿਆ। ਕੋਈ ਸਮਝ ਨਹੀਂ ਸੀ ਪੈਂਦੀ ਕਿ ਮੈਂ ਫੜਿਆ ਕਿਸ ਜੁਰਮ ਵਿੱਚ ਗਿਆ ਹਾਂ। ਇਖਲਾਕੀ ਤੌਰ ਤੇ ਮੈਂ ਸਮਝਦਾ ਸਾਂ ਕਿ ਆਪਣੀ ਜਾਨ ਖਤਰੇ ਵਿੱਚ ਪਾ ਕੇ ਮੈਂ ਆਪਣਾ ਫਰਜ਼ ਪੂਰਾ ਕੀਤਾ ਤੇ ਮਨੁੱਖੀ ਜ਼ਿੰਦਗੀ ਲਈ ਮੌਤ ਨਾਲ ਲੜਿਆ ਹਾਂ। ਹਵਾਲਾਤ ਵਿੱਚ ਆ ਕੇ ਵੀ ਮੈਂ ਇਹ ਸੌਦਾ ਸਸਤਾ ਹੀ ਸਮਝਿਆ। ਮੈਂ ਕਈਆਂ ਜਾਨਾਂ ਦੇ ਬਚਾਉਣ ਦਾ ਵਸੀਲਾ ਬਣਿਆ। ਉਸ ਵਿੱਚ ਮੈਨੂੰ ਈਸ਼ਵਰ ਦੀ ਕਿਰਪਾ ਨਾਲ ਫਤਿਹ ਮਿਲ ਚੁੱਕੀ ਸੀ। ਹੁਣ ਜੇ ਥੋੜ੍ਹੀ ਦੁੱਖ ਤਕਲੀਫ ਆ ਗਈ ਤਾਂ ਮੈਂ ਉਸ ਨੂੰ ਇੱਕ ਮਸਤਾਨੀ ਖੁਸ਼ੀ ਵਿੱਚ ਮਹਿਸੂਸ ਕਰ ਰਿਹਾ ਸੀ। ਪਰ ਡਿਪਟੀ ਸਾਹਿਬ ਦਾ ਗਰੂਰ ਤੇ ਰੋਹਬ ਪਾਰੇ ਦੀ ਆਖਰੀ ਚੋਟੀ ਤੇ ਪੁੱਜਾ ਹੋਇਆ ਸੀ। ਅਸਲ ਵਿੱਚ ਉਹ ਮੇਰਾ ਅਭਿਮਾਨ ਕੁਚਲਣਾ ਚਾਹੁੰਦੇ ਸਨ। ਮੈਨੂੰ ਤੇ ਮੇਰੇ ਰਿਸ਼ਤੇਦਾਰਾਂ ਨੂੰ ਆਪਣੇ ਸਾਹਮਣੇ ਝੁਕਿਆ ਵੇਖਣਾ ਚਾਹੁੰਦੇ ਸਨ। ਮੇਰਾ ਸ਼ਾਂਤ ਚਿਹਰਾ ਕਹਿ ਰਿਹਾ ਸੀ ਕਿ ਡਿਪਟੀ ਸਾਹਿਬ ਖੁਦ ਮੇਰੇ ਨਾਲੋਂ ਕਿਤੇ ਭਾਰੀ ਦੋਸ਼ੀ ਹਨ, ਜਿਹੜੇ ਇੱਕ ਜ਼ਿੰਦਾ ਦਿਲ ਨੌਜਵਾਨ ਦੇ ਸੱਚੇ ਇਰਾਦਿਆਂ ਨੂੰ ਮਿਟਾ ਦੇਣ ਲਈ ਤੁਲੇ ਹੋਏ ਹਨ। ਥਾਣੇ ਦੇ ਸਾਰੇ ਮੁਲਾਜ਼ਮਾਂ ਨਾਲ ਮੇਰੀ ਚੰਗੀ ਵਾਕਫੀ ਹੋ ਗਈ, ਕਿਉਂਕਿ ਹਰ ਆਦਮੀ ਮੈਨੂੰ ਹਰ ਵੇਲੇ ਪ੍ਰਸੰਨ ਚਿੱਤ ਵੇਖਦਾ ਸੀ। ਵਾਕਫੀਆਂ ਹੀ ਇੱਕ ਦਿਨ ਨਿੱਘਰ ਪਿਆਰ ਵਿੱਚ ਬਦਲ ਜਾਂਦੀਆਂ ਹਨ, ਪ੍ਰਸੰਨ ਰਹਿਣ ਦਾ ਇਹੀ ਕਾਰਨ ਸੀ ਜੋ ਮੇਰੀ ਜ਼ਮੀਰ ਬਾਰ-ਬਾਰ ਅੰਦਰੋਂ ਕਹਿ ਰਹੀ ਸੀ ਕਿ ਮੈਂ ਬਿਲਕੁਲ ਨਿਰਦੋਸ਼ ਹਾਂ ਤੇ ਇੱਕ ਭਲੇ ਕੰਮ ਸਦਕਾ ਜੇਲ੍ਹ ਦੀ ਹਵਾ ਖਾ ਰਿਹਾ। ਮੈਂ ਅੰਦਰ ਬੜਾ ਸੋਹਣਾ ਗਾਇਆ ਕਰਦਾ ਸਾਂ। ਮੇਰਾ ਗਾਉਣਾ ਸਾਰੇ ਸਿਪਾਹੀ ਬੜੀ ਖੁਸ਼ੀ ਤੇ ਚਾਅ ਨਾਲ ਸੁਣਿਆ ਕਰਦੇ ਸਨ। ਵਾਰਸ ਦੀ ਹੀਰ ਨੂੰ ਜਦ ਚੰਗੀ ਸੁਰ ਨਾਲ ਪੜ੍ਹਦਾ ਤਾਂ ਬਾਹਰ ਬੈਠੇ ਸਿਰ ਹਿਲਾਉਣ ਲੱਗ ਪੈਂਦੇ। ਮੇਰੇ ਅੱਗੇ ਕਈ ਸਵਾਲ ਪਾਏ ਜਾਂਦੇ। ਮੈਂ ਉਹਨਾਂ ਨੂੰ ਉੱਤਰ ਵਿੱਚ ਪੂਰਨ ਤਸੱਲੀ ਦਿੰਦਾ ਸਾਂ। ਥਾਣੇਦਾਰ ਵੀ ਮੇਰੀ ਕਾਫੀ ਇੱਜ਼ਤ ਕਰਨ ਲੱਗ ਪਏ। ਕਈ ਮੁਕੱਦਮਿਆਂ ਦੀਆਂ ਫਾਈਲਾਂ ਮੇਰੇ ਸਾਹਮਣੇ ਲਿਖੀਆਂ ਜਾਂਦੀਆਂ, ਜਿਨ੍ਹਾਂ ਵਿੱਚ ਨੱਬੇ ਫੀਸਦ ਝੂਠ ਹੁੰਦਾ ਸੀ। ਮੈਥੋਂ ਥਾਣੇਦਾਰ ਸਾਹਿਬ ਲਿਖ ਕੇ ਪੁੱਛਦੇ, ਕਿਉਂ ਗਿਆਨੀ ਠੀਕ ਹੈ? ਮੈਂ ਕਹਿ ਦਿੰਦਾ, ਜੋ ਤੁਸੀਂ ਲਿਖ ਦੇਵੋ ਉਹ ਸਭ ਠੀਕ ਹੀ ਠੀਕ ਹੈ। ਇੱਕ ਵਾਰ ਡਿਪਟੀ ਸਾਹਿਬ ਨੇ ਹਵਾਲਾਤ ਦਾ ਦੌਰਾ ਕੀਤਾ। ਮੈਨੂੰ ਅੰਦਰ ਖੜ੍ਹੇ ਵੇਖ ਕੇ ਆਖਣ ਲੱਗੇ, ਕਿਉਂ ਦਿਮਾਗ ਠੀਕ ਹੋ ਗਿਆ? ਮੈਨੂੰ ਬੜਾ ਗੁੱਸਾ ਆਇਆ। ਜਨਾਬ ਨਾਸਾਂ ਰਾਹੀਂ ਆਪਣਾ ਰੋਹਬ ਕੱਢ ਰਹੇ ਸਨ। ਬਿਲਕੁਲ ਬਾਹਰ ਸਤੂਨ ਵਾਂਗ ਆਕੜੇ ਖੜ੍ਹੇ ਸਨ। ਮੇਰੇ ਦਿਲ ਨੂੰ ਕਾਫੀ ਸੱਟ ਵੱਜੀ। ਇਸ ਡਿਪਟੀ ਦੀ ਬਾਹਰ ਸਾਰੇ ਬੜੀ ਧਾਰਮਿਕ ਸ਼ੋਹਰਤ ਸੀ, ਪਰ ਮੇਰੀ ਸਮਝ ਵਿੱਚ ਪਹਿਲਾਂ ਇਹ ਨਾ ਆਇਆ ਕਿ ਕਦੇ ਗੁਲਾਮ ਦੇਸ਼ ਦਾ ਪੁਲਿਸ ਅਫਸਰ ਵੀ ਮਹਾਤਮਾ ਹੋ ਸਕਦਾ ਹੈ। ਮੈਂ ਜੇਲ੍ਹ ਵਿੱਚ ਕਾਫੀ ਤੋਂ ਵੱਧ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਯਾਦ ਕਰਦਾ ਸਾਂ। ਇੱਕ ਦਿਨ ਮੇਰਾ ਦੋਸਤ ਸਤਨਾਮ ਆਇਆ, ਪਰ ਮੈਂ ਨੀਵੀਂ ਪਾਈ ਇੱਕ ਕਿਤਾਬ ਪੜ੍ਹ ਰਿਹਾ ਸਾਂ। ਇੱਕ ਮੁਨਸ਼ੀ ਨੇ ਕਿਹਾ, ਜੀ ਤੁਹਾਡਾ ਦੋਸਤ ਆਇਆ ਤੇ ਤੁਹਾਡੇ ਲਈ ਸੇਬ ਲਿਆਇਆ। ਮੈਨੂੰ ਸਤਨਾਮ ਦੇ ਦਰਸ਼ਨ ਕਰਕੇ ਬੜਾ ਸਵਾਦ ਆਇਆ। ਮੈਂ ਵੇਖਿਆ ਸਤਨਾਮ ਕੁਝ ਉਦਾਸ ਜਿਹਾ ਸੀ। ਸਤਨਾਮ, ਉਦਾਸ ਜਿਹਾ ਕਿਉਂ ਖੜ੍ਹਾ ਹੈ? ਮੇਰੇ ਵੱਲ ਵੇਖ ਬੁੱਢਾ ਹੋਇਆ ਆਦਮੀ ਹੱਸਦਾ ਨਹੀਂ ਸੋਹਣਾ ਲੱਗਦਾ, ਪਰ ਜਵਾਨੀ ਨੂੰ ਅਫਸੋਸ ਵਿੱਚ ਗੁਜ਼ਾਰਨਾ ਮਹਾਂਪਾਪ ਹੈ। ਤੂੰ ਤੇ ਹਸੂ ਹਸੂ ਕਰਦਾ ਰਹਿੰਦਾ ਸਾਂ, ਕੀ ਗੱਲ ਹੈ, ਤੇਰੀ ਤਾਰੋ ਤੇ ਤਗੜੀ ਹੈ? ਮੇਰੀ ਇਹ ਗੱਲ ਸੁਣ ਕੇ ਸਾਰੇ ਹੀ ਹੱਸ ਪਏ। ਛੜੇ ਸਿਪਾਹੀਆਂ ਦੇ ਦਿਲ ਵਿੱਚ ਤਾਰੋ ਦਾ ਨਾਂ ਸਾਂਗ ਬਣ ਕੇ ਵੱਜਾ। ਕੁਝ ਹੋਰ ਗੱਲਾਂ ਬਾਤਾਂ ਮਗਰੋਂ ਸਤਨਾਮ ਫਤਿਹ ਬੁਲਾ ਕੇ ਚਲਿਆ ਗਿਆ। ਮੈਂ ਫਿਰ ਕਿਤਾਬ ਦੇ ਵਰਕੇ ਪਲਟਣ ਲੱਗਾ। ਮੈਨੂੰ ਅੰਦਰੇ ਪਤਾ ਲੱਗਾ ਕਿ ਮੇਰੇ ਰਿਸ਼ਤੇਦਾਰ ਮੈਨੂੰ ਛੁਡਾਉਣ ਲਈ ਸਿਰ ਤੋੜ ਯਤਨ ਕਰ ਰਹੇ ਹਨ। ਉਸ ਦਿਨ ਹੀ ਮੈਨੂੰ ਥਾਣੇਦਾਰ ਸਾਹਿਬ ਨੇ ਕਿਹਾ, ਬਲਵੀਰ, ਮੈਨੂੰ ਬੜੀ ਸ਼ਰਮ ਆਉਂਦੀ ਹੈ ਕਿ ਤੇਰੇ ਜਿਹਾ ਸ਼ਰੀਫ ਲੜਕਾ ਅੰਦਰ ਹਵਾਲਾਤ ਵਿੱਚ ਹੋਵੇ। ਮੈਨੂੰ ਤੁਹਾਡੀ ਹਮਦਰਦੀ ਦਾ ਬੜਾ ਮਾਣ ਹੈ। ਕੱਲ੍ਹ ਮੈਂ ਤੁਹਾਨੂੰ ਡਿਪਟੀ ਸਾਹਿਬ ਪਾਸ ਲੈ ਚੱਲਾਂਗਾ, ਪਰ ਤੂੰ ਮੂੰਹੋਂ ਕੁਝ ਨਾ ਬੋਲੀਂ। ਜੋ ਕੁਝ ਆਖਣ ਸੱਤ ਬਚਨ ਕਰ ਮੰਨੀਂ।
ਬਹੁਤ ਬਿਹਤਰ ਜੀ, ਪਰ ਤੁਸੀਂ ਤਾਂ ਜਾਣਦੇ ਹੀ ਹੋ ਕਿ ਮੇਰਾ ਕਸੂਰ ਤਾਂ ਇਹੋ ਹੀ ਹੈ ਕਿ ਦੁਵੱਲੀ ਜਾਨਾਂ ਦਾ ਨੁਕਸਾਨ ਹੋਣੋਂ ਬਚਾਇਆ ਅਤੇ ਸਿਲੇ ਵਿੱਚ ਗਰਮੀ ਦੀ ਰੁੱਤ ਦੀਆਂ ਪੱਚੀ ਰਾਤਾਂ ਮੈਂ ਹਵਾਲਾਤ ਵਿੱਚ ਕੱਟੀਆਂ ਹਨ। ਮੈਨੂੰ ਡਰ ਹੈ ਕਿ ਕਿਧਰੇ ਉੱਥੇ ਵੀ ਇਹੋ ਜਿਹੇ ਗਿਆਨ ਛਾਂਟਣੇ ਸ਼ੁਰੂ ਨਾ ਕਰ ਦੇਵੀਂ। ਅਗਲੇ ਦਿਨ ਮੈਨੂੰ ਡਿਪਟੀ ਸਾਹਿਬ ਦੀ ਕੋਠੀ ਦੇ ਬਾਹਰ ਬਿਠਾ ਦਿੱਤਾ ਗਿਆ। ਥੋੜ੍ਹੇ ਮਿੰਟ ਠਹਿਰ ਕੇ ਮੈਨੂੰ ਉਹਨਾਂ ਦੇ ਪੇਸ਼ ਕੀਤਾ ਗਿਆ। ਸਾਹਿਬ ਬਹਾਦਰ ਬੋਲੇ, ਕਿਉਂ? ਮੈਂ ਥਾਣੇਦਾਰ ਸਾਹਿਬ ਦੀ ਨਸੀਹਤ ਸਦਕਾ ਖਾਮੋਸ਼ ਸਾਂ। ਤੂੰ ਇੰਨਾ ਸਿਆਣਾ ਮੁੰਡਾ ਹੋ ਕੇ ਉਹਨਾਂ ਚੂੜਿਆਂ ਕੋਲ ਗਿਆ ਹੀ ਕਿਉਂ? ਮੇਰਾ ਮਨ ਕਹਿ ਰਿਹਾ ਸੀ ਕਿ ਚੂੜੇ ਹਮਦਰਦੀ ਦੇ ਪਾਤਰ ਨਹੀਂ ਹੁੰਦੇ, ਕਿ ਉਹਨਾਂ ਨੂੰ ਮਨੁੱਖ ਨਹੀਂ ਸਮਝਿਆ ਜਾਣਾ ਚਾਹੀਦਾ। ਪਰ ਫਿਰ ਵੀ ਆਪਣੀ ਜ਼ਮੀਰ ਦੇ ਖਿਲਾਫ ਮੇਰੇ ਮੂੰਹੋਂ ਅਵੱਸ਼ ਨਿਕਲ ਗਿਆ, ਬਸ ਜੀ ਜਾ ਹੀ ਹੋ ਗਿਆ। ਡਿਪਟੀ ਸਾਹਿਬ ਹੱਸ ਪਏ। ਸ਼ਾਇਦ ਉਹ ਮੇਰੇ ਮੂੰਹੋਂ ਇਹੋ ਕੁਝ ਸੁਣਨਾ ਚਾਹੁੰਦੇ ਸਨ। ਮੇਰੀ ਅਣਖ ਮਿੱਟੀ ਵਿੱਚ ਮਿਲ ਚੁੱਕੀ ਸੀ। ਮੇਰੀ ਜ਼ਖਮੀ ਆਤਮਾ ਮੈਨੂੰ ਅੰਦਰੋਂ ਲਾਹਨਤਾਂ ਪਾ ਰਹੀ ਸੀ, ਪਰ ਡਿਪਟੀ ਸਾਹਿਬ ਦਾ ਹੰਕਾਰ ਵੀ ਸੜਦਾ ਕਲੇਜਾ ਠੰਡਾ ਹੋ ਗਿਆ, ਕਿਉਂਕਿ ਉਸ ਇੱਕ ਅਣਖੀ ਜਵਾਨ ਨੂੰ ਆਪਣੀ ਬੁੱਢੀ ਉਮਰੇ ਮਿੱਟੀ ਵਿੱਚ ਮਿਲਾ ਦਿੱਤਾ ਸੀ। ਪਰ ਹਜ਼ੂਰ ਨੂੰ ਇਸ ਗੱਲ ਦਾ ਪਤਾ ਨਾ ਲੱਗਾ ਕਿ ਲਫ਼ਜ਼ ਮੇਰੀ ਜ਼ੁਬਾਨ ਚੋਂ ਕਢਵਾਉਣ ਵਾਲਾ ਕੌਣ ਹੈ। ਮੇਰਾ ਅੰਦਰ ਡਿੱਗਦਾ ਜਾ ਰਿਹਾ ਸੀ। ਮੈਨੂੰ ਛੁੱਟਣ ਵਿੱਚ ਕੋਈ ਖੁਸ਼ੀ ਨਹੀਂ ਸੀ। ਆਪਣੀ ਅਣਖ ਤੇ ਇੱਜ਼ਤ ਵੇਚ ਕੇ ਇਨਸਾਨ ਕਾਫੀ ਮਰਤਬੇ ਤੇ ਪਹੁੰਚ ਸਕਦਾ ਹੈ, ਪਰ ਪਿੱਠ ਤੇ ਲੱਗਾ ਦਾਗ ਉਸ ਦੀ ਔਲਾਦ ਵੀ ਨਹੀਂ ਧੋ ਸਕਦੀ। ਇਸ ਦੀਆਂ ਹੱਥਕੜੀਆਂ ਖੋਲ੍ਹ ਦਿਓ। ਇਹ ਜਨਾਬ ਦੇ ਭਾਰੇ ਬੋਲ ਸਨ। ਮੈਨੂੰ ਛੱਡ ਦਿੱਤਾ ਗਿਆ। ਸਾਰੇ ਰਿਸ਼ਤੇਦਾਰ ਤੇ ਘਰਦਿਆਂ ਨੇ ਸੁੱਖ ਦਾ ਸਾਹ ਲਿਆ। ਮੇਰੇ ਮਿੱਤਰ ਮੈਨੂੰ ਮਿਲਣ ਆਏ। ਘਰ ਵਿੱਚ ਮੇਲਾ ਜਿਹਾ ਲੱਗ ਗਿਆ। ਸਾਰੇ ਹੀ ਖੁਸ਼ ਸਨ, ਪਰ ਮੇਰੀ ਖੁਸ਼ੀ ਮੇਰੇ ਤੋਂ ਕਿਤੇ ਬਹੁਤ ਦੂਰ ਚਲੀ ਗਈ ਸੀ। ਛੁੱਟ ਕੇ ਆਉਣ ਤੇ ਜੋ ਗੱਲਾਂ ਨਹੀਂ ਸੁਣੀਆਂ ਸਨ, ਉਹ ਵੀ ਸੁਣੀਆਂ। ਸਾਰੀਆਂ ਗੱਲਾਂ ਨੂੰ ਭੁੱਲ ਕੇ ਮੈਂ ਰਾਤ ਨੂੰ ਸੌਣ ਦਾ ਯਤਨ ਕੀਤਾ, ਪਰ ਨੀਂਦ ਅੱਖਾਂ ਵਿੱਚੋਂ ਰਾਹੀ ਬਣ ਕੇ ਤੁਰ ਗਈ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।